ਜੋ ਸੈਂਟਰ ਸਰਕਾਰ ਨੇ ਕਿਸਾਨਾਂ ਦੇ ਵਿਰੁੱਧ ਵਿੱਚ ਆਰਡੀਨੈਂਸ ਕਾਨੂੰਨ ਪਾਸ ਕੀਤਾ ਹੈ, ਉਸ ਦੇ ਵਿਰੁੱਧ ਵਿੱਚ ਦਿੱਲੀ 'ਚ ਚੱਲਦੇ ਧਰਨੇ ਫਿਲੌਰ ਦੇ ਵਕੀਲਾਂ ਵੱਲੋਂ ਰੋਸ ਮਾਰਚ ਕਰਦਿਆਂ ਵਕੀਲ ਭਾਈਚਾਰੇ ਨੇ ਤਹਿਸੀਲਦਾਰ ਤਪਨ ਭਰੋਂ ਨੂੰ ਦਿੱਤਾ ਮੰਗ ਪੱਤਰ। ਵਕੀਲਾਂ ਨੇ ਕਿਹਾ ਕਿ ਸੈਂਟਰ ਸਰਕਾਰ ਨੂੰ ਆਰਡੀਨੈਂਸ ਕਾਨੂੰਨ ਵਾਪਸ ਲੈਣਾ ਚਾਹੀਦਾ ਹੈ। ਕਿਸਾਨ ਦਿੱਲੀ ਵਿੱਚ ਕੜਕਦੀ ਠੰਡ ਵਿੱਚ ਬੈਠਣ ਲਈ ਮਜਬੂਰ ਹਨ। ਸਰਕਾਰ ਨੂੰ ਅੜਬ ਰਵੱਈਆ ਛੱਡ ਕੇ ਕਿਸਾਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਇੱਕ ਬਹੁਤ ਵੱਡਾ ਐਜੀਟੇਸ਼ਨ ਚੱਲ ਰਿਹਾ ਹੈ ਕਿ ਤਿੰਨੇ ਕਾਲੇ ਕਾਨੂੰਨਾਂ ਦੇ ਖਿਲਾਫ ਅਸੀਂ ਫਾਰਮਰਾਂ ਦੇ ਹੱਕ ਦੇ ਵਿੱਚ ਸਾਰੇ ਵਕੀਲ ਭਾਈਚਾਰੇ ਦੇ ਭਾਈਚਾਰਾ, ਮੁਨਸ਼ੀ ਸਾਡੇ ਤੇ ਸਾਰੇ ਆਮ ਆਵਾਮ ਵੀ ਸਾਡੇ ਨਾਲ ਹੈਗੀ ਆ। ਅਸੀਂ ਇਹਦੇ ਵਾਸਤੇ ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ ਤੇ ਫਾਰਮਰਾਂ ਦੇ ਹੱਕ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਹੈਗੇ ਆ। ਤੇ ਜੋ ਕਿਸਾਨ ਯੂਨੀਅਨਸ ਦੇ ਵੱਲੋਂ, ਸਾਰਿਆਂ ਵੱਲੋਂ ਇੱਕ ਆਹ ਜਿਹੜੀ 14 ਤਰੀਕ ਦੀ ਅੱਜ ਦੀ ਕਾਲ ਸੀਗੀ, ਅਸੀਂ ਉਹਦਾ ਫੁੱਲ ਸਪੋਰਟ ਕਰ ਰਹੇ ਹਾਂ। ਇਸ ਕਰਕੇ ਸਾਡੇ ਬਾਰ ਦੇ ਸਾਰੇ ਜਿਹੜੇ ਮੈਂਬਰਸ ਹੈਗੇ ਆ, ਉਹ ਵੀ ਇਹਦੀ ਪੂਰੀ ਸਪੋਰਟ ਕਰ ਰਹੇ ਆ ਤੇ ਸਮੇਤ ਮੁਨਸ਼ੀ ਅਸੀਂ ਇਹਦਾ ਪ੍ਰੋਟੈਸਟ ਕਰ ਰਹੇ ਹਾਂ। ਇਸ ਕਰਕੇ ਅਸੀਂ ਆਪਣਾ ਮੈਮੋਰੈਂਡਮ ਦੇਣ ਆਏ ਹੈਗੇ ਆ।
ਅੱਜ ਅਸੀਂ ਸਾਰੇ ਇੱਥੇ ਵਕੀਲ, ਜਿੱਦਾਂ ਸਾਡਾ ਭਾਈਚਾਰਾ, ਅਸੀਂ ਇਕੱਠੇ ਹੋਏ ਹਾਂ। ਮੋਦੀ ਨੇ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਜਿਹੜਾ ਹੈ ਅੱਜ ਆਪਦਾ ਮੰਗ ਪੱਤਰ ਦਿੱਤਾ ਹੈ ਤਹਿਸੀਲਦਾਰ ਸਾਹਿਬ ਨੂੰ, ਜਿਹਦੇ ਵਿੱਚ ਅਸੀਂ ਦੱਸਿਆ ਹੈ ਕਿ ਜਿਹੜੇ ਮੋਦੀ ਸਰਕਾਰ ਨੇ ਇਹ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਕਿਸਾਨਾਂ ਦੇ ਖਿਲਾਫ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਉਹਨਾਂ ਦਾ ਅੜੀਅਲ ਰਵੱਈਆ ਉਹਨੂੰ ਛੱਡ ਕੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਿਆ ਜਾਵੇ। ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਹਦੇ ਵਿੱਚ ਵੀ ਸਾਰੀਆਂ ਮਹਿਲਾਵਾਂ ਤੇ ਬੀਬੀਆਂ, ਜੋ ਮਾਤਾਵਾਂ ਭੈਣਾਂ ਹੈ, ਉਹ ਰਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਕਿਸਾਨ ਭਰਾਵਾਂ ਦਾ ਸਾਥ ਦੇ ਰਹੀਆਂ। ਉਸੇ ਤਰ੍ਹਾਂ ਹੀ ਸਾਡੇ ਬਾਰ ਵੱਲੋਂ, ਜਿਹੜਾ ਬਾਰ ਦੇ ਵਕੀਲਾਂ ਵੱਲੋਂ ਇਹ ਰੋਸ ਮਾਰਚ ਕੱਢਿਆ ਗਿਆ, ਉਹਦੇ ਵਿੱਚ ਵੀ ਅਸੀਂ ਵੀ ਜਿੰਨੀਆਂ ਵਕੀਲ ਮਹਿਲਾਵਾਂ ਹਾਂ, ਅਸੀਂ ਵੀ ਉਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਹਾਂ, ਕਿਸਾਨਾਂ ਦਾ ਵੀ ਪੂਰਾ ਸਹਿਯੋਗ ਦੇਵਾਂਗੇ।
ਮੇਰੀ ਮੋਦੀ ਸਰਕਾਰ ਨੂੰ ਇਹ ਅਪੀਲ ਆ ਵੀ ਜਿਹੜੇ 10 ਲੱਖ ਬੰਦਾ ਸੜਕਾਂ ਦੇ ਉੱਤੇ ਬੈਠਾ, ਕਿਸਾਨ ਬੈਠੇ ਆ, ਉਹਨਾਂ ਦੀ ਗੱਲ ਸੁਣੋ। ਤੁਸੀਂ ਸਿਰਫ ਉਹਨਾਂ ਦੇ ਕੁੱਛੜ ਚੜ੍ਹ ਕੇ, ਕਾਰਪੋਰੇਟ ਘਰਾਣਿਆਂ ਦੇ ਕੁੱਛੜ ਚੜ੍ਹ ਕੇ ਨਾ ਬੈਠੇ ਰਹੋ। ਤੁਹਾਡੇ ਕੋਲ ਉਹ ਅੰਬਾਨੀਆਂ ਦਾ ਪੋਤਾ ਦੇਖਣ ਲਈ ਬਹੁਤ ਟਾਈਮ ਹੈਗਾ, ਉਹ ਤੁਸੀਂ ਹਸਪੀਟਲ ਪਹੁੰਚ ਗਏ ਉਹਨਾਂ ਦਾ ਬੱਚਾ ਦੇਖਣ ਲਈ, ਤੇ 10 ਲੱਖ ਕਿਸਾਨ ਨੂੰ ਤੁਸੀਂ ਦੇਖਦੇ ਨਹੀਂ ਹੈਗੇ। ਉਹਨਾਂ ਨੂੰ ਠੰਡ ਦੇ ਵਿੱਚ ਮਰ ਰਹੇ ਆ ਕਿਸਾਨ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਕਿਸਾਨਾਂ ਦੀ ਗੱਲ ਸੁਣੋ ਤੇ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕਰੋ। ਜਿਹੜਾ ਤੁਸੀਂ ਇਹਨਾਂ ਲਿੰਗਰ ਔਨ ਕਰਦੇ ਆ, ਤੁਹਾਡੀ ਇਹ ਸਾਜ਼ਿਸ਼ ਆ ਵੀ ਇਹ ਕਿਸਾਨਾਂ ਦੇ ਵਿੱਚ ਫੁੱਟ ਪਾ ਦੇਣੀ ਆ। ਇਹ ਹੁਣ ਪੰਜਾਬ ਦੇ ਕਿਸਾਨ ਇਕੱਲੇ ਪੰਜਾਬ ਦੇ ਕਿਸਾਨ ਨਹੀਂ ਗੇ, ਇਹ ਸਾਰੇ ਭਾਰਤ ਦੇ ਕਿਸਾਨ ਆ। ਇਕੱਠੇ ਹੋ ਕੇ ਇਹਨਾਂ ਦੇ ਵਿੱਚ ਫੁੱਟ ਪਾਉਣੀ ਬਹੁਤ ਔਖੀ ਆ। ਇਹਨਾਂ ਦੇ ਵਿੱਚ ਇਹਨਾਂ ਦੇ ਬੱਚੇ, ਇਹ ਬੜੇ ਪੜ੍ਹੇ ਲਿਖੇ ਆ, ਬੜੇ ਸੂਝਵਾਨ ਕਿਸਾਨ ਆ। ਇਹ ਤੁਸੀਂ ਫੁੱਟ ਪਾਉਣ ਵਾਲੀ ਗੱਲ ਭੁੱਲ ਜਾਓ ਤੇ ਆ ਕੇ ਕਿਸਾਨਾਂ ਦੀ ਗੱਲ ਸੁਣੋ ਤੇ ਕਾਲੇ ਕਾਨੂੰਨ ਰੱਦ ਕਰੋ।
ਹਾਂਜੀ, ਇਹ ਜੀ ਮੋਦੀ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਉਹਨਾਂ ਦਾ ਕਿਸਾਨ ਜਥੇਬੰਦੀਆਂ ਵੱਲੋਂ, ਵਕੀਲ ਭਾਈਚਾਰੇ ਵੱਲੋਂ ਪੂਰਾ ਵਿਰੋਧ ਕੀਤਾ ਗਿਆ। ਮੋਦੀ ਸਰਕਾਰ ਕਹਿੰਦੀ ਸੀ ਕਿਸਾਨ ਅਨਪੜ੍ਹ ਆ, ਇਹਨਾਂ ਨੂੰ ਕੋਈ ਸਮਝ ਨਹੀਂ। ਹੁਣ ਤਾਂ ਵਕੀਲ ਭਾਈਚਾਰਾ ਵੀ ਇਕੱਠਾ ਹੋ ਗਿਆ। ਲੋਕਲ ਲੈਵਲ ਤੋਂ ਬਾਰ ਐਸੋਸੀਏਸ਼ਨ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਦੇ ਵਕੀਲਾਂ ਨੇ ਇਸ ਦਾ ਵਿਰੋਧ ਕੀਤਾ ਹੈ। ਇਸ ਕਰਕੇ ਮੋਦੀ ਸਰਕਾਰ ਨੂੰ ਸਮਝਣਾ ਚਾਹੀਦਾ, ਇਹ ਜਿਹੜੇ ਕਾਨੂੰਨ ਆ ਕਿਸਾਨ ਵਿਰੋਧੀ ਹਨ। ਸਾਰੀ ਪੜ੍ਹੀ ਲਿਖੀ ਕਲਾਸ, ਡਾਕਟਰ, ਵਕੀਲ, ਅਰਥਚਾਰੇ ਦੇ ਜਿਹੜੇ ਸਾਰੇ ਬੰਦੇ ਆ, ਉਹ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਆ। ਇਸ ਕਰਕੇ ਇਹ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਚਾਹੀਦੇ ਹਨ। ਇਸ ਕਾਨੂੰਨ ਦੇ ਨਾਲ ਜਿਹੜੀ ਸਰਕਾਰ MSP ਖਤਮ ਕਰਦੀ ਸੀ, ਇਹਦੇ ਨਾਲ ਪੰਜਾਬ ਹਰਿਆਣੇ ਦੇ 8 ਕਰੋੜ ਲੋਕਾਂ ਨੂੰ ਪ੍ਰਭਾਵਿਤ ਹੋਊਗੇ ਤੇ ਇਹਨਾਂ 8 ਕਰੋੜ ਲੋਕਾਂ ਦਾ ਜਿਹੜਾ ਆ ਤੇ ਸੈਂਟਰ ਦੇ ਪੂਲ ਦੇ ਵਿੱਚ 70% ਕਣਕ ਝੋਨੇ ਦੇ ਵਿੱਚ ਸ਼ੇਅਰ ਕਰਦੇ ਆ। ਇਸ ਕਰਕੇ ਇਹਨਾਂ ਲੋਕਾਂ ਨੂੰ ਦਾ ਖਿਆਲ ਰੱਖਣਾ ਚਾਹੀਦਾ ਹੈ ਤੇ ਸਰਕਾਰ ਨੂੰ ਤੁਰੰਤ ਇਹ ਕਾਨੂੰਨ ਜਿਹੜੇ ਆ ਵਾਪਸ ਲੈਣੇ ਚਾਹੀਦੇ ਹਨ, ਤਾਂ ਜੋ ਲੋਕ ਜਿਹੜੇ ਉੱਥੇ ਠੰਡ ਦੇ ਵਿੱਚ ਬੈਠੇ ਉਹ ਆਪਣੇ ਘਰਾਂ ਦੇ ਵਿੱਚ ਆ ਸਕਣ ਤੇ ਆਮ ਲੋਕਾਂ ਨੂੰ ਵੀ ਜਿਹੜੀ ਇਹਦੀ ਕੋਈ ਹੋਰ ਕਠਿਨਾਈ ਨਾ ਹੋਵੇ।